ਅੱਜ ਇੱਕ ਹੈਰਾਨੀਜਨਕ ਤੱਥ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਭਾਰਤੀ ਰੇਲਵੇ ਜੋ ਹੈ ਉਹ ਆਪਣੇ ਯਾਤਰੀਆਂ ਦੀ ਸੁਰੱਖਿਆ ਦੇ ਲਈ ਇੱਕ ਪਾਸੇ ਸਹੂਲਤਾਂ ਨੂੰ ਤਾਂ ਮੁੱਖ ਰੱਖਦਾ ਹੀ ਹੈ ਔਰ ਪਹਿਲ ਕਦਮੀਆਂ ਦੇ ਆਧਾਰ ਤੇ ਕੰਮ ਵੀ ਕਰਦਾ ਹੈ, ਲੇਕਿਨ ਅਕਸਰ ਹੀ ਟ੍ਰੇਨ ਦੇ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਦੇ ਮਨ ਦੇ ਵਿੱਚ ਸਵਾਲ ਜ਼ਰੂਰ ਤੇ ਜ਼ਰੂਰ ਉੱਠਦਾ ਹੋਵੇਗਾ ਕਿ ਰੇਲਵੇ ਸਟੇਸ਼ਨ ਦੇ ਬੋਰਡ ਪੀਲੇ ਰੰਗ ਦੇ ਹੀ ਕਿਉਂ ਹੁੰਦੇ ਨੇ ਤੇ ਉਹਨਾਂ ਦੇ ਉੱਪਰ ਸਮੁੰਦਰ ਤਲ ਤੋਂ ਉਚਾਈ ਜਿਹੜੀ ਹੈ ਉਹ ਲਿਖੀ ਕਿਉਂ ਹੁੰਦੀ ਹੈ। ਇਸ ਪਿੱਛੇ ਯਾਤਰੀਆਂ ਦੀ ਸੁਰੱਖਿਆ ਤੇ ਰੇਲ ਗੱਡੀ ਦੇ ਸੰਚਾਲਨ ਦੇ ਨਾਲ ਜੁੜੇ ਕਈ ਮਹੱਤਵਪੂਰਨ ਕਾਰਨ ਹਨ। ਸੋ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੀਲੇ ਰੰਗ ਦੇ ਬੋਰਡ ਦਾ ਰਾਜ਼। ਭਾਰਤੀ ਰੇਲਵੇ ਦੇ ਵਿੱਚ ਸਟੇਸ਼ਨਾਂ ਦੇ ਨਾਮ ਦਰਸਾਉਣ ਵਾਲੇ ਬੋਰਡ ਹਮੇਸ਼ਾ ਤੇ ਹਮੇਸ਼ਾ ਪੀਲੇ ਰੰਗ ਦੇ ਹੁੰਦੇ ਨੇ। ਇਹਨਾਂ ਦੀ ਬੈਕਗ੍ਰਾਉਂਡ ਜੋ ਹੈ ਉਹ ਪੀਲੇ ਰੰਗ ਦੀ ਹੁੰਦੀ ਹੈ ਤੇ ਕਾਲੇ ਅੱਖਰ ਲਿਖੇ ਹੁੰਦੇ ਨੇ। ਇਸ ਦਾ ਮੁੱਖ ਕਾਰਨ ਹੈ ਕਿ ਪੀਲਾ ਰੰਗ ਦੂਰ ਤੋਂ ਹੀ ਸਪਸ਼ਟ ਦਿਖਾਈ ਦੇ ਦਿੰਦਾ ਹੈ। ਇਹ ਰੰਗ ਕੋਹਰੇ, ਧੁੰਦ, ਬਾਰਿਸ਼ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਘੱਟ ਰੋਸ਼ਨੀ ਦੇ ਵਿੱਚ ਆਸਾਨੀ ਦੇ ਨਾਲ ਦੇਖਿਆ ਅਤੇ ਪਹਿਚਾਣਿਆ ਜਾ ਸਕਦਾ ਹੈ। ਪੀਲਾ ਰੰਗ ਲੋਕੋ ਪਾਇਲਟ ਨੂੰ ਦੂਰੋਂ ਹੀ ਸਾਵਧਾਨ ਕਰ ਦਿੰਦਾ ਹੈ ਕਿ ਅੱਗੇ ਸਟੇਸ਼ਨ ਆਉਣ ਵਾਲਾ ਹੈ, ਜਿਸ ਦੇ ਨਾਲ ਉਹ ਗਤੀ ਕੰਟਰੋਲ ਕਰ ਸਕਦਾ ਹੈ। ਇਸ ਨੂੰ ਸਾਵਧਾਨੀ ਦਾ ਸੰਕੇਤ ਵੀ ਮੰਨਿਆ ਜਾਂਦਾ। ਇਸ ਦੇ ਕਰਕੇ ਹੀ ਇਹ ਸੁਰੱਖਿਆ ਪੱਖੋਂ ਸਭ ਤੋਂ ਜ਼ਿਆਦਾ ਢੁਕਵਾਂ ਰੰਗ ਹੈ। ਸਮੁੰਦਰ ਤਲ ਤੋਂ ਉਚਾਈ ਦੇ ਮਹੱਤਵ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਇਹ ਜ਼ਰੂਰ ਤੇ ਜ਼ਰੂਰ ਸਟੇਸ਼ਨ ਬੋਰਡ ਦੇ ਉੱਪਰ ਲਿਖੀ ਹੁੰਦੀ ਹੈ ਕਿ ਸਮੁੰਦਰ ਤਲ ਤੋਂ ਉਚਾਈ ਕਿੰਨੀ ਹੈ। ਇਹ ਦੱਸਦੀ ਹੈ ਕਿ ਸਟੇਸ਼ਨ ਦੀ ਉਚਾਈ ਸਮੁੰਦਰ ਦੇ ਔਸਤ ਪੱਧਰ ਤੋਂ ਕਿੰਨੀ ਹੈ। ਸਭ ਤੋਂ ਪਹਿਲੀ ਗੱਲ, ਢਲਾਣ ਅਤੇ ਨਿਰਮਾਣ ਦੇ ਵਿੱਚ ਸਹਾਈ ਹੁੰਦਾ ਹੈ। ਰੇਲਵੇ ਨਿਰਮਾਣ ਦੇ ਸਮੇਂ ਇਸ ਉਚਾਈ ਦਾ ਜ਼ਿਕਰ ਕਰਨਾ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦਾ ਸੀ। ਇਸ ਦੇ ਨਾਲ ਪਟੜੀਆਂ ਦੀ ਢਲਾਣ ਤੈਅ ਕੀਤੀ ਜਾਂਦੀ ਸੀ ਔਰ ਨਾਲ ਦੀ ਨਾਲ ਉਹਨਾਂ ਨੂੰ ਤੈਅ ਕਰਨਾ ਆਸਾਨ ਹੋ ਜਾਂਦਾ ਸੀ। ਇਸ ਤੋਂ ਇਲਾਵਾ ਇਸ ਦੀ ਜਾਣਕਾਰੀ ਦੀ ਵਰਤੋਂ ਸਟੇਸ਼ਨਾਂ ਦਾ ਨਿਰਮਾਣ ਅਜਿਹੀਆਂ ਥਾਵਾਂ ਤੇ ਕਰਨਾ ਹੁੰਦਾ ਸੀ ਜਿੱਥੇ ਹੜ੍ਹ ਅਤੇ ਸਮੁੰਦਰ ਦੇ ਉੱਚੇ ਜਵਾਰ ਦਾ ਖਤਰਾ ਬਿਲਕੁਲ ਵੀ ਨਾ ਹੋਵੇ। ਇਸ ਦੇ ਨਾਲ ਨਾਲ ਜਦੋਂ ਅਸੀਂ ਲੋਕੋ ਪਾਇਲਟ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਲਈ ਵੀ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜਾਣਕਾਰੀ ਲੋਕੋ ਪਾਇਲਟ ਲਈ ਅਹਿਮ ਹੁੰਦੀ ਹੈ। ਉਦਾਹਰਨ ਦੀ ਗੱਲ ਕਰੀਏ, ਜੇ ਇੱਕ ਸਟੇਸ਼ਨ ਦੀ ਉਚਾਈ ਸੌ ਮੀਟਰ ਅਤੇ ਅਗਲੇ ਦੀ ਦੋ ਸੌ ਮੀਟਰ ਹੈ ਤਾਂ ਲੋਕੋ ਪਾਇਲਟ ਨੂੰ ਚੜ੍ਹਾਈ ਤੇ ਇੰਜਨ ਨੂੰ ਵਾਧੂ ਸ਼ਕਤੀ ਦੇਣ ਦੀ ਲੋੜ ਪੈਂਦੀ ਹੈ। ਇਸੇ ਤਰ੍ਹਾਂ ਜੇ ਉਤਾਰ ਹੋਵੇ ਤਾਂ ਗਤੀ ਕੰਟਰੋਲ ਦੀ ਲੋੜ ਹੁੰਦੀ ਹੈ। ਉਚਾਈ ਦੇ ਆਧਾਰ ਤੇ ਲੋਕੋ ਪਾਇਲਟ ਸਟੇਸ਼ਨਾਂ ਵਿਚਕਾਰ ਸ਼ਕਤੀ ਅਤੇ ਗਤੀ ਦਾ ਸੰਤੁਲਨ ਬਣਾਉਣ ਦਾ ਫੈਸਲਾ ਕਰ ਲੈਂਦੇ ਨੇ। ਇਸ ਉਚਾਈ ਦੀ ਜਾਣਕਾਰੀ ਦਾ ਉਪਯੋਗ ਭਵਨ ਨਿਰਮਾਣ ਅਤੇ ਖੇਤਰੀ ਵਿਕਾਸ ਯੋਜਨਾ ਦੇ ਵਿੱਚ ਵੀ ਕੀਤਾ ਜਾਂਦਾ ਹੈ। ਹਾਲਾਂਕਿ ਅੱਜਕੱਲ੍ਹ ਆਧੁਨਿਕ ਤਕਨੀਕ ਅਤੇ ਸਵੈ ਚਾਲਿਤ ਪ੍ਰਣਾਲੀਆਂ ਦੇ ਆਉਣ ਦੇ ਕਾਰਨ ਟ੍ਰੇਨਾਂ ਦੀ ਗਤੀ ਜੋ ਹੈ, ਢਲਾਨ ਅਤੇ ਟਰੈਕ ਦੀ ਸਥਿਤੀ ਦੀ ਨਿਗਰਾਨੀ ਡਿਜੀਟਲ ਤਰੀਕੇ ਨਾਲ ਕੀਤੀ ਜਾਂਦੀ ਹੈ। ਇਸੇ ਕਾਰਨ ਹੀ ਨਵੇਂ ਬਣਾਏ ਗਏ ਕਈ ਰੇਲ ਸਟੇਸ਼ਨਾਂ ਤੇ ਹੁਣ ਸਮੁੰਦਰ ਤਲ ਤੋਂ ਉਚਾਈ ਦਾ ਜ਼ਿਕਰ ਵੀ ਨਹੀਂ ਮਿਲਦਾ। ਫਿਰ ਵੀ ਪੁਰਾਣੇ ਸਟੇਸ਼ਨਾਂ ਤੇ ਇਹ ਜਾਣਕਾਰੀ ਅੱਜ ਵੀ ਰੇਲ ਇਤਿਹਾਸ ਅਤੇ ਤਕਨੀਕੀ ਜ਼ਰੂਰਤਾਂ ਦੀ ਇੱਕ ਮਹੱਤਵਪੂਰਨ ਨਿਸ਼ਾਨੀ ਵਜੋਂ ਮੌਜੂਦ ਹੈ। ਸੋ ਜਦੋਂ ਵੀ ਅਸੀਂ ਕਿਤੇ ਸਫ਼ਰ ਕਰ ਰਹੇ ਹੁੰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ, ਚਾਹੇ ਅਸੀਂ ਜਿਹੜੇ ਨੇ ਉਹ ਸਾਈਨ ਬੋਰਡਸ ਦੀ ਗੱਲ ਕਰ ਲਈਏ ਜਾਂ ਫਿਰ ਰੰਗਾਂ ਦੀ ਗੱਲ ਕਰ ਲਈਏ, ਉਹਨਾਂ ਦੇ ਪਿੱਛੇ ਕੋਈ ਨਾ ਕੋਈ ਤਕਨੀਕੀ ਕਾਰਨ ਜ਼ਰੂਰ ਤੇ ਜ਼ਰੂਰ ਹੁੰਦਾ ਹੈ। ਸੋ ਇਹ ਤੱਥ ਜਿਹੜੇ ਨੇ ਸਾਡੇ ਸਾਹਮਣੇ ਉਦੋਂ ਹੀ ਆਉਂਦੇ ਨੇ ਜਦੋਂ ਅਸੀਂ ਆਪਣੇ ਮਨਾਂ ਦੇ ਵਿੱਚ ਸਵਾਲ ਖੜ੍ਹੇ ਕਰਦੇ ਹਾਂ ਲੇਕਿਨ ਜਦੋਂ ਯਾਤਰੀਆਂ ਦੀ ਗੱਲ ਕੀਤੀ ਜਾਂਦੀ ਹੈ ਤੇ ਬਹੁਤ ਸਾਰੇ ਯਾਤਰੀ ਜਿਹੜੇ ਨੇ ਉਹ ਰੇਲ ਦੇ ਵਿੱਚ ਸਫ਼ਰ ਕਰਦੇ ਨੇ, ਲੇਕਿਨ ਕੁਝ ਯਾਤਰੀਆਂ ਦੇ ਮਨਾਂ ਦੇ ਵਿੱਚ ਸਵਾਲ ਜ਼ਰੂਰ ਤੇ ਜ਼ਰੂਰ ਆਉਂਦੇ ਨੇ ਕਿ ਖਾਸ ਕਰਕੇ ਇਹਨਾਂ ਰੰਗਾਂ ਦਾ ਜਾਂ ਇਹਨਾਂ ਤਰੀਕਿਆਂ ਦਾ ਇਸਤੇਮਾਲ ਕਿਉਂ ਕੀਤਾ ਗਿਆ ਸੀ। ਸੋ ਜਦੋਂ ਅਸੀਂ ਭਾਰਤੀ ਰੇਲਵੇ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਸਫ਼ਰ ਕਰਦੇ ਹਾਂ, ਜੇ ਕਿਤੇ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਉੱਠਿਆ ਹੋਏਗਾ ਕਿ ਪੀਲੇ ਰੰਗ ਦਾ ਇਸਤੇਮਾਲ ਕਿਉਂ ਕੀਤਾ ਜਾਂਦਾ ਹੈ ਤੇ ਨਾਲ ਦੇ ਨਾਲ ਪੁਰਾਣੇ ਸਟੇਸ਼ਨਸ ਦੇ ਉੱਪਰ ਸਮੁੰਦਰ ਤਲ ਤੋਂ ਉਚਾਈ ਜਿਹੜੀ ਹੈ ਉਹ ਦੱਸੀ ਜਾਂਦੀ ਹੈ, ਲੇਕਿਨ ਨਵੇਂ ਸਟੇਸ਼ਨਸ ਦੀ ਗੱਲ ਕਰਦੇ ਹਾਂ ਤੇ ਉਹ ਉੱਥੇ ਨਹੀਂ ਦੱਸੀ ਜਾਂਦੀ, ਇਸ ਦੇ ਪਿੱਛੇ ਕੀ ਕਾਰਨ? ਤਾਂ ਉਸ ਦਾ ਜਵਾਬ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਤੇ ਜ਼ਰੂਰ ਮਿਲ ਗਿਆ ਹੋਵੇਗਾ।